ਹਾਂ ਵੀ ਚੋਬਰੋ, ਇਹ ਆਪਣਾ ਪਾਰਟ ਦੂਸਰਾ। ਆਪਾਂ ਨਿਕਲੇ ਮੋਹਾਲੀ ਤੋਂ ਡੇਰਾ ਬਾਬਾ ਵਡਭਾਗ ਸਿੰਘ। ਇੱਥੋਂ ਆਪਾਂ ਪਹੁੰਚਦੇ ਪਹੁੰਚਾਉਂਦੇ ਪਹੁੰਚ ਗਏ ਨੰਗਲ ਕੋਲੇ। ਨੰਗਲ ਤੋਂ ਆਪਾਂ ਲੈ ਲਿਆ ਲੈਫਟ। ਮੌਸਮ ਬਹੁਤ ਵਧੀਆ ਬਣਿਆ ਸੀ। ਤੁਸੀਂ ਆ ਬੱਦਲ ਦੇਖੋ ਕਿੱਦਾਂ ਲੱਗਦਾ ਨਾ ਜਿੱਦਾਂ ਘੋੜਾ ਪਹਿਲਾਂ ਪਾ ਰਿਹਾ। ਤੇ ਰਸਤੇ 'ਚ ਸ਼ਹਿਰ ਪੈਂਦਾ ਉਨਾ। ਉਨਾ ਪਹੁੰਚਿਆ, ਤੁਸੀਂ ਬੱਸ ਸਟੈਂਡ ਚੈੱਕ ਕਰੋ, ਲੱਗਦਾ ਨਾ ਮੋਹਾਲੀ ਤੋਂ ਵੱਡਾ ਬੱਸ ਸਟੈਂਡ ਹੈ। ਇੰਨਾ ਵੱਡਾ ਤਾਂ ਮੋਹਾਲੀ 'ਚ ਹੈ ਨਹੀਂ ਜਿੰਨਾ ਵੱਡਾ ਇਹਨਾਂ ਪਤੰਦਰਾਂ ਨੇ ਇੱਥੇ ਬਣਾ ਛੱਡਿਆ ਹਿਮਾਚਲ 'ਚ।
ਦਸ ਪੰਦਰਾਂ ਰੁਪਈਏ ਦੇ ਦੇ, ਬਾਬਿਆਂ ਨੇ ਪਹਾੜਾਂ ਵੱਲ ਜਾਣ ਦਾ ਪ੍ਰੋਗਰਾਮ ਬਣਾਇਆ ਈ।
ਪਹਾੜਾਂ ਦਾ ਪ੍ਰੋਗਰਾਮ ਮੈਨੂੰ ਪੁੱਛ ਕੇ ਬਣਾਇਆ ਸੀ?
ਤੇ ਆਹ ਦੇਖੋ ਪਹਾੜੀਆਂ ਪੂਰੀਆਂ, ਇੱਧਰ ਖਾਈਆਂ ਬਣੀਆਂ, ਪੂਰਾ ਮਜ਼ਾ ਆਉਂਦਾ। ਇੱਥੋਂ ਅਸੀਂ ਘੁੰਮਦੇ ਘੁਮਾਉਂਦੇ ਪਹੁੰਚੇ ਵਡਭਾਗ ਸਿੰਘ ਤੇ ਇੱਥੇ ਪੂਰਾ ਮੱਥਾ ਮੁੱਥਾ ਟੇਕਿਆ ਸੀ, ਇਸ਼ਨਾਨ ਕੀਤਾ। ਇਹ ਪੂਰਾ ਬਾਬਿਆਂ ਦਾ ਸਿਸਟਮ ਹੈ ਇੱਥੇ ਮਿੱਤਰੋ। ਇਸ ਤੋਂ ਬਾਅਦ ਅਸੀਂ ਪਹੁੰਚੇ ਡੇਰਾ ਬਾਬਾ ਵਡਭਾਗ ਸਿੰਘ। ਇਸ ਗੁਰਦੁਆਰੇ ਬਾਬੇ ਉਹ ਅਸੀਂ ਮੱਥਾ ਟੇਕਿਆ। ਫਿਰ ਇਹ ਗੁਰਦੁਆਰਾ ਤੁਸੀਂ ਚੈੱਕ ਕਰੋ, ਇੱਥੇ ਤਪਸਥਾਨ ਬਣਿਆ, ਨਿਸ਼ਾਨ ਸਾਹਿਬ ਆ, ਸਾਰਾ ਦੋ ਤਿੰਨ ਮੰਜ਼ਿਲਾਂ ਬਣੀਆਂ ਹੋਈਆਂ। ਆਹ ਪੂਰੀ ਹਿਸਟਰੀ ਆ ਇਹਦੇ ਨੇੜੇ ਹੀ। ਆਹ ਚੈੱਕ ਕਰੋ ਭੂਤਾਂ ਪ੍ਰੇਤਾਂ ਦਾ ਸਿਸਟਮ। ਤੇ ਉਹ ਸਾਰਾ ਚੋਬਰੋ ਪ੍ਰੋਗਰਾਮ ਦੇਖਣ ਤੋਂ ਬਾਅਦ ਆਪਾਂ ਮੱਥਾ ਟੇਕ ਕੇ ਇੱਥੇ ਤੇ ਗੱਡੀ ਖਿੱਚਤੀ ਆਪਾਂ ਘਰ ਵੱਲ ਨੂੰ। ਇੱਥੇ ਹੀ ਨਾਲ ਦੇ ਨਾਲ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਔਰ ਤੇ ਡੇਲੀ ਦੇ ਅਪਡੇਟ ਦੇ ਲਈ ਇੰਸਟਾ ਤੇ ਫੋਲੋ ਕਰਨਾ ਨਾ ਭੁੱਲਿਓ।